ਖੁਸ਼ੀਆਂ ਦਾ ਮਾਹੌਲ ਸੀ, ਭੱਜ-ਭੱਜ ਕੇ ਤਿਆਰੀਆਂ ਕੀਤੀਆਂ ਜਾ ਰਹੀਆਂ ਸੀ ਤੇ ਅਜਿਹੇ ਦੇ ਵਿੱਚ ਵਿਆਹ ਦੀ ਖੁਸ਼ੀ ਦੇ ਲਈ ਦੋਵੇਂ ਨੌਜਵਾਨ ਮੋਟਰਸਾਈਕਲ ਤੇ ਸਵਾਰ ਹੋ ਕੇ ਘਰੋਂ ਸ਼ਾਪਿੰਗ ਤੇ ਨਿਕਲਦੇ ਨੇ, ਪਰ ਰਾਹ ਦੇ ਵਿੱਚ ਅਜਿਹਾ ਹਾਦਸਾ ਵਾਪਰਿਆ ਕਿ ਇਸ ਵਕਤ ਪੂਰੇ ਦਾ ਪੂਰਾ ਪਿੰਡ ਚਿੰਤਾ ਦੇ ਵਿੱਚ ਨਜ਼ਰ ਆ ਰਿਹਾ ਹੈ। ਦੱਸ ਦਈਏ ਕਿ ਤਸਵੀਰਾਂ ਮੁਕਤਸਰ ਦੇ ਪਿੰਡ ਲੁੰਡੇਵਾਲਾ ਤੋਂ ਸਾਹਮਣੇ ਆ ਰਹੀਆਂ ਨੇ, ਜਿੱਥੇ ਰਾਜਵਿੰਦਰ ਅਤੇ ਸੁਖਜਿੰਦਰ ਨਹਿਰ ਦੇ ਵਿੱਚ ਡਿੱਗ ਗਏ। ਪੁਲਿਸ ਦੇ ਅਧਿਕਾਰੀ ਵੀ ਹਾਲਾਂਕਿ ਮੌਕੇ ਤੇ ਪਹੁੰਚੇ ਨੇ। ਪੁਲਿਸ ਦੇ ਵੱਲੋਂ ਦੱਸਿਆ ਜਾ ਰਿਹਾ ਹੈ ਕਿ ਮੋਟਰਸਾਈਕਲ ਨੂੰ ਚਲਾ ਰਹੇ ਸੁਖਜਿੰਦਰ ਸਿੰਘ ਨੇ ਮੋਟਰਸਾਈਕਲ ਸੜਕ ਤੇ ਸੁੱਟ ਕੇ ਨਹਿਰ ਦੇ ਵਿੱਚ ਛਾਲ ਮਾਰ ਦਿੱਤੀ ਤੇ ਉਸ ਦੇ ਮਗਰ ਹੀ ਉਸ ਨੂੰ ਬਚਾਉਣ ਦੇ ਲਈ ਰਾਜਵਿੰਦਰ ਸਿੰਘ ਨੇ ਵੀ ਨਹਿਰ ਦੇ ਵਿੱਚ ਛਾਲ ਮਾਰ ਦਿੱਤੀ। ਗੋਤਾਖੋਰਾਂ ਦੀਆਂ ਟੀਮਾਂ ਦੇ ਵੱਲੋਂ ਇਹਨਾਂ ਦੋਵਾਂ ਨੌਜਵਾਨਾਂ ਦੀ ਭਾਲ ਕੀਤੀ ਜਾ ਰਹੀ ਹੈ। ਸਰਪੰਚ ਦੇ ਵੱਲੋਂ ਵੀ ਦੱਸਿਆ ਗਿਆ ਕਿ ਨੌਜਵਾਨਾਂ ਨੂੰ ਬਚਾਉਣ ਦੀ ਪਿੰਡ ਵਾਸੀਆਂ ਦੇ ਵੱਲੋਂ ਪੂਰੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਸੋ ਇਹ ਵੀ ਦੱਸਿਆ ਗਿਆ ਕਿ ਸੁਖਜਿੰਦਰ ਸਿੰਘ ਉਹ ਨੌਜਵਾਨ ਹੈ ਜਿਸ ਦੇ ਭਰਾ ਦਾ ਵਿਆਹ 2 ਫਰਵਰੀ ਨੂੰ ਸੀ ਤੇ ਘਰੋਂ ਦੋਨੋਂ ਕੱਪੜੇ ਲੈਣ ਦੇ ਲਈ ਮੋਟਰਸਾਈਕਲ ਤੇ ਸਵਾਰ ਹੋ ਕੇ ਨਿਕਲਦੇ ਨੇ, ਜਿਨ੍ਹਾਂ ਦੇ ਨਾਲ ਇਹ ਘਟਨਾ ਵਾਪਰ ਗਈ। ਸੋ ਬੇਹੱਦ ਹੀ ਮੰਦਭਾਗੀ ਖਬਰ ਹੈ ਕਿ ਇਸ ਵਕਤ ਇੱਕ ਪਾਸੇ ਵਿਆਹ ਦੀਆਂ ਖੁਸ਼ੀਆਂ ਨੇ ਤੇ ਦੂਜੇ ਪਾਸੇ ਨੌਜਵਾਨ ਨਹਿਰ ਦੇ ਵਿੱਚ ਡਿੱਗ ਜਾਂਦੇ ਨੇ, ਜਿਨ੍ਹਾਂ ਦਾ ਅਜੇ ਤੱਕ ਕੋਈ ਵੀ ਅਤਾ ਪਤਾ ਨਹੀਂ ਲੱਗ ਸਕਿਆ। ਪੁਲਿਸ ਦੇ ਜਿਹੜੇ ਆ ਅਧਿਕਾਰੀ ਵੀ ਮੌਕੇ ਤੇ ਪਹੁੰਚੇ ਨੇ। ਗੰਭੀਰਤਾ ਦੇ ਨਾਲ ਪੁਲਿਸ ਦੇ ਵੱਲੋਂ ਜਾਂਚ ਕੀਤੀ ਜਾ ਰਹੀ ਹੈ ਤੇ ਇਹਨਾਂ ਨੌਜਵਾਨਾਂ ਨੂੰ ਲੱਭਣ ਦੀ ਲਗਾਤਾਰ ਗੋਤਾਖੋਰਾਂ ਦੀਆਂ ਟੀਮਾਂ ਦੇ ਵੱਲੋਂ ਕੋਸ਼ਿਸ਼ ਕੀਤੀ ਜਾ ਰਹੀ ਹੈ।
ਮੇਰਾ ਨਾਂ ਜੱਗਾ ਜੀ।
ਤੇ ਕੀ ਘਟਨਾ ਵਾਪਰੀ ਨਹਿਰ ਤੇ ਬਈ?
ਅਸੀਂ ਜੀ ਦੇਖਦੇ ਦੇਖਦੇ ਦੋ ਮੁੰਡੇ ਸੀਗੇ, ਹੁਣ ਐ ਨਹੀਂ ਪਤਾ ਕਿੱਥੋਂ ਦੇ, ਲੁੰਡਿਆਂ ਦੇ ਕਿ ਕਿੱਥੋਂ ਦੇ ਦੱਸਦੇ। ਅਸੀਂ ਬਚਾਉਣ ਦੀ ਕੋਸ਼ਿਸ਼ ਕੀਤੀ ਹੈ ਵੀ ਭੱਜ ਕੇ ਆ ਗਏ ਸੀਗੇ, ਪਰ ਸਾਥੋਂ ਸਾਂਭ ਨਹੀਂ ਹੋਇਆ ਗਾ ਉਹਨਾਂ ਦਾ। ਤੇ ਅਸੀਂ ਜਦੋਂ ਨੂੰ ਕੋਈ ਲੀੜਾ ਕੱਪੜਾ ਜੋੜਿਆ ਤੇ ਉਦੋਂ ਨੂੰ ਉਹਨਾਂ ਦੀ ਡੈਥ ਹੋ ਗਈ। ਅਸੀਂ ਬਸ ਕਿੱਲਾ ਅੱਧਾ ਕਿੱਲਾ ਗਏ ਆ ਜੀ।
ਕਾਹਦੇ ਤੇ ਸੀ ਬਈ?
ਮੋਟਰਸਾਈਕਲ ਤੇ ਸੀ ਜੀ, ਆਈ ਜਾਂਦੇ ਸੀਗੇ ਤੇ ਰਸਤੇ ਦੇ ਵਿੱਚ ਹੀ ਸੁੱਟਤਾ ਨੇ ਮੋਟਰਸਾਈਕਲ। ਇੱਕ ਬਚਾਉਣ ਦੀ ਖਾਤਰ ਗਿਆ ਮਗਰ ਛਾਲ ਮਾਰੀ ਉਹ।
ਪਹਿਲਾਂ ਇੱਕ ਗਿਆ, ਉਸ ਤੋਂ ਬਾਅਦ ਦੂਜੇ ਨੇ।
ਉਦੋਂ ਦੂਜੇ ਨੇ ਮਾਰੀ ਜੀ।
ਅੱਛਾ।
ਤੇ ਉਹਨਾਂ ਨੇ ਦੋਵਾਂ ਨੇ ਆਪਦੀ ਡੈਥ ਕਰ ਲਈ ਹੈ। ਕੋਸ਼ਿਸ਼ ਬਹੁਤ ਕੀਤੀ ਸੀ ਜੀ, ਪਰ ਨਹੀਂ, ਭੱਜੇ ਬਹੁਤ ਸਿੰਘ ਸੀ।
ਕਿੰਨੀ ਕੁ ਨਹੀਂ ਬਚਾ ਸਕਿਆ।
ਨਹੀਂ ਬਚਾ ਸਕੇ।
ਬਹੁਤ ਮੰਦਭਾਗੀ ਖਬਰ ਹੈ ਵੀ ਉਹ ਵਿਚਾਰੇ ਦੋਵੇਂ ਹੀ ਬਚ ਨਾ ਸਕੇ ਤੇ ਵੱਡੀ ਨਹਿਰ ਦੇ ਵਿੱਚ ਸਮਾ ਗਏ। ਬਹੁਤ ਸਾਡੇ ਪਿੰਡ ਵਾਸਤੇ ਵੀ ਤੇ ਲੁੰਡੇ ਵਾਲੇ ਪਿੰਡ ਵਾਸਤੇ ਵੀ, ਸਾਡਾ ਗੁਆਂਢ ਪਿੰਡ ਹੈ, ਬਹੁਤ ਮਾੜੀ ਘਟਨਾ ਬਾਈ ਗਿੱਲ ਸਾਹਿਬ।
ਇਹ ਕਦੋਂ ਕਦੀ ਘਟਨਾ ਬਈ?
ਇਹ ਬਾਈ ਕੋਈ ਟਾਈਮ ਤੁਹਾਨੂੰ ਦੱਸ ਦਿੰਦਾ ਮੈਂ, ਮਤਲਬ ਕੋਈ 4:30 4:45 ਦੀ ਗੱਲ ਹੈ ਬਾਈ ਜੀ, 4:30 ਮੰਨੋ ਤੁਸੀਂ। ਕੋਈ ਵਿਚਾਰੇ ਆਏ ਸੀਗੇ ਕਿਸੇ ਕੰਮ ਧੰਦੇ ਜਾਂ ਕੀ ਗੱਲ ਬਣੀ, ਬਹੁਤ ਮਤਲਬ ਮੰਦਭਾਗੀ ਖਬਰ ਹੈ ਗਿੱਲ ਸਾਹਿਬ।
ਕਹਿੰਦੇ ਬਚਾਉਣ ਦੀ ਕੋਸ਼ਿਸ਼ ਕੀਤੀ ਮੁੰਡੇ ਨੇ ਵੀ, ਦੂਜੇ ਨੇ ਵੀ।
ਦੂਜਾ ਜਿਹੜਾ ਇੱਕ ਉਹਦਾ ਨਾਲ ਸੀ, ਉਹਨੇ ਵੀ ਬਚਾਉਣ ਦੀ ਕੋਸ਼ਿਸ਼ ਕੀਤੀ ਹੈ। ਸਾਡੇ ਪਿੰਡ ਵਾਲੇ ਵੀ ਬੰਦਿਆਂ ਨੇ ਪੱਗਾਂ ਪੁੱਗਾਂ ਸਿੱਟੀਆਂ ਤੇ ਪਰ ਕਿਉਂਕਿ ਦੋਵੇਂ ਹੀ ਮੇਰੇ ਹਿਸਾਬ 'ਚੋਂ ਅਨਟ੍ਰੇਨਡ ਸੀ, ਤਰਨ ਨਹੀਂ ਜਾਣਦੇ ਸੀ, ਜਿਵੇਂ ਕਰਕੇ ਉਹਨਾਂ ਦੀ ਮੌਤ ਹੋ ਗਈ ਮਤਲਬ।
ਇਹ ਪੌੜੀਆਂ ਨਾ ਹੋਣਾ ਮੈਨੂੰ ਲੱਗਦਾ ਉਹ ਵੀ ਕੋਈ
ਇਹ ਬਾਈ ਬਹੁਤ ਵੱਡਾ ਤੁਸੀਂ ਗਿੱਲ ਸਾਹਿਬ ਪੁੱਛਿਆ ਸਵਾਲ, ਜਾਂ ਨਹਿਰ ਨਵੀਂ ਬਣੀ ਸੀ, ਜਿਹੜੀਆਂ ਸਾਡੇ ਇੱਥੇ ਪੌੜੀਆਂ ਸੀ ਪੁਲਾਂ ਦੇ ਨਾਲ, ਇਹ ਕਿਸੇ ਵੀ ਠੇਕੇਦਾਰ ਨੇ ਸਾਡੇ ਆਖਣ ਤੋਂ ਬਿਨਾਂ ਤਾਂ ਵੀ ਨਹੀਂ ਲਾਈਆਂ, ਕਿਉਂਕਿ ਜ਼ਰੂਰੀ ਬਣਦੀਆਂ ਸੀ। ਜੇ ਅੱਜ ਪੌੜੀਆਂ ਹੁੰਦੀਆਂ ਤੇ ਦੋਵਾਂ ਜਣਿਆਂ ਦੀ ਬੱਚਿਆਂ ਦੀ ਜਾਨ ਬਚ ਸਕਦੀ ਸੀ।
ਉਮਰ ਕਿੰਨੀ ਕੁ ਸੀ ਬਾਈ ਦਾ ਮੁੰਡੇ ਦੀ?
ਛੋਟੇ ਸੀ ਬਾਈ, ਕੋਈ 24 24 25 25 ਸਾਲ ਦੇ ਬੰਦੇ ਮੁੰਡੇ ਸੀਗੇ, ਛੋਟੀ ਉਮਰ ਹੀ ਸੀ।
ਪੁਲਿਸ ਵਗੈਰਾ ਵੀ ਆ ਰਹੀ ਮੌਕੇ ਤੇ?
ਹਾਂ, ਆਪਾਂ ਪੁਲਿਸ ਨੂੰ ਜੀ ਕਰਤਾ ਸੂਚਿਤ, SHO ਵੀ ਆ ਗਿਆ ਤੇ ਸਾਰੇ ਮਹਿਕਮਾ ਆ ਗਿਆ ਜੀ।